ਵਾਹਿਗੁਰੂ ਸਾਹਿਬ ਜੀਓ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸ਼ਨਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰਕਰਨ ਛਿਆਲੀ ਨੰਬਰ ਸ਼ਲੋਕਾਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਚਨ ਆਪ ਜੀ ਨੇ ਸਰਵਣ ਕੀਤੇ ਹਨ। ਅੱਖਰੀ ਅਰਥ ਇਸ ਸ਼ਲੋਕ ਦਾ ਇਸ ਪ੍ਰਕਾਰ ਹੈ। ਕੁਝ ਮਨੁੱਖ ਧਾਰਮਿਕ ਕਰਮ ਜਿਵੇਂ ਕਿ ਤੀਰਥਾਂ ਦਾ ਇਸ਼ਨਾਨ, ਵਰਤ ਰੱਖਣੇ, ਦਾਨ ਪੁੰਨ ਕਰਨਾ, ਇਹਨਾਂ ਦਾਨ ਪੁੰਨ, ਵਰਤ ਰੱਖਣੇ, ਤੀਰਥਾਂ ਤੇ ਜਾਣਾ, ਯਾਤਰਾਵਾਂ ਕਰਨੀਆਂ, ਇਹਨਾਂ ਕਰਮਾਂ ਦਾ ਜੋ ਲੋਕ ਅਭਿਮਾਨ ਕਰਦੇ ਹਨ, ਅਹੰਕਾਰ ਕਰਦੇ ਹਨ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਵੇਂ ਇੱਕ ਹਾਥੀ ਇਸ਼ਨਾਨ ਕਰਨ ਗਿਆ ਨਦੀ ਵਿੱਚ, ਚੰਗੀ ਤਰ੍ਹਾਂ ਉਸਨੇ ਆਪਣੀ ਮੈਲ ਉਤਾਰ ਲਈ, ਇਸ਼ਨਾਨ ਕਰਕੇ ਬਾਹਰ ਨਿਕਲਿਆ ਤੇ ਬਾਹਰ ਨਿਕਲਦਿਆਂ ਹੀ ਉਸਨੇ ਜ਼ਮੀਨ ਤੋਂ ਮਿੱਟੀ ਚੁੱਕ ਕੇ ਆਪਣੇ ਸਰੀਰ ਤੇ ਸੁੱਟਣੀ ਸ਼ੁਰੂ ਕਰ ਦਿੱਤੀ। ਕਹਿੰਦੇ ਕੋਈ ਵੀ ਧਰਮ ਦਾ ਕੰਮ ਹੈ, ਉਹਨੂੰ ਕਰਨ ਵਾਲੇ ਨੂੰ ਸੁਚੇਤ ਰਹਿਣਾ ਚਾਹੀਦਾ ਵੀ ਕਰਕੇ ਜੇ ਅੰਦਰ ਮੈਂ ਅਹੰਕਾਰ ਪੈਦਾ ਹੋਇਆ ਤੇ ਹਾਥੀ ਦੇ ਇਸ਼ਨਾਨ ਵਾਲੀ ਗੱਲ ਹੈ। ਮੈਲ ਜਿੰਨੀ ਉਤਰੀ ਉਸ ਤੋਂ ਹੋਰ ਵੱਧ ਲਾ ਲਈ। ਕਰਮ ਵੀ ਕੀਤਾ, ਥੱਕ ਵੀ ਗਏ, ਸਮਾਂ ਵੀ ਲਾਇਆ, ਇਹ ਹੈ ਗਲਤ ਰਸਤਾ। ਹੁਣ ਇਸ ਸ਼ਲੋਕ ਦੇ ਵਿਸਤਾਰ ਵਿੱਚ ਆਪਾਂ ਜਾਣ ਦਾ ਯਤਨ ਕਰਾਂਗੇ। ਜਿੰਨੇ ਵੀ ਇਸ ਧਰਤੀ ਤੇ ਧਰਮ ਬਣੇ ਨੇ, ਕਈ ਪ੍ਰਕਾਰ ਦੇ ਉਹਨਾਂ ਨੇ ਕਰਮ ਦਿੱਤੇ ਨੇ, ਕਈ ਪ੍ਰਕਾਰ ਦੇ ਉਹਨਾਂ ਨੇ ਸਾਧਨ ਦਿੱਤੇ ਨੇ ਤਾਂ ਕਿ ਆਮ ਮਨੁੱਖ ਉਹਨਾਂ ਦੀ ਵਰਤੋਂ ਕਰਕੇ ਸਹਿਜੇ ਸਹਿਜੇ ਪਰਮਾਤਮਾ ਦੇ ਨੇੜੇ ਆਵੇ। ਭਾਵੇਂ ਕਿ ਗੁਰਮਤਿ ਨੇ ਵਰਤ, ਤੀਰਥ ਅਤੇ ਝੂਠੇ ਦਾਨ ਦੀ ਮਨਾਹੀ ਕੀਤੀ ਹੈ, ਪਰ ਇਹ ਜਿਹੜਾ ਤੀਰਥਾਂ ਦਾ ਰਟਨ ਹੈ ਸ਼ੁਰੂ ਤੋਂ ਚੱਲਦਾ ਰਿਹਾ। ਇਹ ਕਿਉਂ ਹੋਇਆ? ਤੀਰਥ ਬਣੇ ਕਿਉਂ? ਤੀਰਥ ਤਾਂ ਬਣੇ ਜਿੱਥੇ ਜਿੱਥੇ ਨਾਮ ਜਪਣ ਵਾਲੇ ਧਰਮੀ ਬੰਦਿਆਂ ਦੇ ਪੈਰ ਟਿਕੇ। ਜਿੰਨੇ ਵੀ ਅੱਜ ਤੱਕ ਦੇ ਮੰਦਰ ਨੇ, ਮਸਜਿਦ ਨੇ, ਗੁਰਦੁਆਰਾ ਹੈ, ਧਾਰਮਿਕ ਥਾਵਾਂ ਬਣੀਆਂ, ਉਹ ਜਿਹੜੀਆਂ ਥਾਵਾਂ ਦੇ ਉੱਤੇ ਪਹਿਲਾਂ ਉਹ ਧਰਮੀ ਬੰਦਿਆਂ ਦੇ ਘਰ ਸਨ। ਕਿਸੇ ਦੇ ਮਨ ਵਿੱਚ ਨਾਮ ਦੀ ਦਾਤ ਟਿਕੀ, ਪਰਮਾਤਮਾ ਦੀ ਯਾਦ ਗਹਿਰੀ ਹੋਈ, ਸੰਤ ਦੀ ਪਦਵੀ ਉਹਨੂੰ ਪ੍ਰਾਪਤ ਹੋ ਗਈ ਤੇ ਉਹਦਾ ਘਰ ਹੀ ਧਾਰਮਿਕ ਥਾਂ ਤੀਰਥ ਬਣ ਗਿਆ, ਜਿੱਥੇ ਉਹਨੇ ਪੈਰ ਰੱਖੇ। ਸਧਾਰਨ ਘਰ। ਇਹ ਦੋ ਤਰ੍ਹਾਂ ਦੇ ਆਦਮੀ ਨੇ ਇੱਥੇ, ਦੋਵਾਂ ਦਾ ਨਾਮ ਸੱਸੇ ਤੋਂ ਪੈਂਦਾ ਹੈ। ਜੇ ਆਪਾਂ ਸੰਸਾਰੀ ਦੀ ਗੱਲ ਕਰਨੇ ਆ, ਉਹ ਵੀ ਸੱਸੇ ਤੋਂ ਸ਼ਬਦ ਪੈਂਦਾ ਸੰਸਾਰੀ। ਜੇ ਸੰਤ ਦੀ ਗੱਲ ਕਰਨੇ ਆ ਤੇ ਸੰਤ ਲਫ਼ਜ਼ ਦੇ ਅਗਲੇ ਪਾਸੇ ਵੀ ਪਹਿਲਾ ਸੱਸਾ ਸ਼ਬਦ ਆਉਂਦਾ ਹੈ। ਦੋਵਾਂ ਦੇ ਅੱਗੇ ਸੱਸਾ ਹੈ, ਪਰ ਦੋਵਾਂ ਦੀ ਯਾਤਰਾ ਵੱਖਰੀ ਹੈ, ਦੋਵਾਂ ਦੀ ਖੋਜ ਵੱਖਰੀ ਹੈ, ਦੋਵਾਂ ਦੇ ਯਤਨ ਵੱਖਰੇ ਨੇ। ਸੰਸਾਰੀ ਦਾ ਅਰਥ ਹੈ ਜਿਹਦੇ ਅੰਦਰ ਸੰਸਾ ਹੈ, ਸੰਸੇ ਦੇ ਵਿੱਚ ਭਰਿਆ ਹੋਇਆ। ਸੰਸਾ ਕੀ ਹੈ? ਸੰਸੇ ਦਾ ਅਰਥ ਹੈ ਡਰ ਹੈ। ਉਹਦੇ ਅੰਦਰ ਡਰ ਕਾਹਦਾ? ਸੰਸਾਰੀ ਦਾ ਯਤਨ ਹੈ ਉਹਦੇ ਵਿੱਚ ਇੱਕ ਸੰਸਾ ਦਿਨ ਰਾਤ ਰਹਿੰਦਾ, ਮੈਂ ਕਿਤੇ ਮਿਟ ਨਾ ਜਾਂ, ਮੈਂ ਕਿਤੇ ਖਤਮ ਨਾ ਹੋ ਜਾ, ਮੈਂ ਆਪਣੇ ਆਪ ਨੂੰ ਬਚਾਵਾਂ। ਉਹ ਇਸ ਯਤਨ ਵਿੱਚ ਹੀ ਜਿਉਂ ਹੋਸ਼ ਸੰਭਾਲਦਾ ਬੰਦਾ, ਸਾਰੀ ਜ਼ਿੰਦਗੀ ਆਪਾਂ ਕਿਹਦੇ ਉੱਤੇ ਲਾਉਂਦੇ ਹਾਂ? ਆਪਣੇ ਆਪ ਨੂੰ ਬਚਾਉਣ ਤੇ ਲੱਗੇ ਰਹਿੰਦੇ ਹਾਂ। ਕੋਸ਼ਿਸ਼ ਸਾਰੀ ਇਹ ਹੈ, ਥੋੜ੍ਹਾ ਜਿਹਾ ਕਿਤੇ ਪਤਾ ਲੱਗਾ ਕੋਈ ਖਤਰਾ ਹੈ, ਕੋਈ ਬਿਮਾਰੀ ਚੱਲੀ, ਆਦਮੀ ਦੌੜਦਾ ਭੱਜਦਾ ਕਾਹਦੇ ਵਾਸਤੇ? ਮੈਂ ਕਿਤੇ ਇਸ ਧਰਤੀ ਤੋਂ ਮਿਟ ਹੀ ਨਾ ਜਾਵਾਂ, ਖਤਮ ਨਾ ਹੋ ਜਾਵਾਂ। ਹੋਂਦ ਬਚਾਉਣ ਲਈ ਹੈ। ਜੇ ਧਨ ਦੇ ਮਾਮਲੇ ਵਿੱਚ ਤੇ ਦਿਨ ਰਾਤ ਕਿਉਂ ਦੌੜਦਾ ਕਿ ਧਰਤੀ ਦੇ ਨਕਸ਼ੇ ਤੋਂ ਮੇਰਾ ਨਾਮ ਨਾ ਕੱਟਿਆ ਜਾ ਕਿਤੇ ਵੀ, ਇਹਦੇ ਨਾਮ ਪ੍ਰਾਪਰਟੀ ਕੋਈ ਨਹੀਂ। ਗੱਲ ਤੇ ਸਿਰਫ ਇੰਨੀ ਹੈ ਨਾ ਵੀ ਉਸ ਪ੍ਰਾਪਰਟੀ ਦੇ ਨਾਂ, ਉਹਦੇ ਨਾਲ ਬੰਦੇ ਦਾ ਨਾਂ ਲਿਖਿਆ, ਜਿਹਦੇ ਕੋਲ ਨਹੀਂ ਉਹ ਵੀ ਰੋਟੀ ਖਾਂਦਾ, ਜਿਹਦੇ ਕੋਲ ਹੈ ਖਾਂਦੇ ਦੋਵੇਂ ਪ੍ਰਸ਼ਾਦਾ ਨੇ, ਕੋਈ ਫਰਕ ਨਹੀਂ। ਬਸ ਇਹ ਫਰਕ ਹੈ, ਇੱਕ ਦੇ ਨਾਂ ਦੇ ਅੱਗੇ ਬਹੁਤ ਸਾਰਾ ਧਨ ਲਿਖਿਆ ਹੋਇਆ ਵੀ ਇਹਦਾ ਹੈ, ਇੱਕ ਦੇ ਨਾਂ ਦੇ ਅੱਗੇ ਕੁਝ ਨਹੀਂ ਲਿਖਿਆ। ਖਾਣਾ ਪੀਣਾ ਦੋਵਾਂ ਦਾ ਇੱਕੋ ਜਿਹਾ, ਪ੍ਰਸ਼ਾਦਾ ਕਣਕ ਦਾ ਹੀ ਛਕਦੇ ਨੇ ਦੋਵੇਂ। ਉਸ ਬੰਦੇ ਨੂੰ ਫਿਰ ਇੱਥੇ ਰਹਿਣ ਦਾ ਹੋਰ ਤਰ੍ਹਾਂ ਦਾ ਕਿਉਂ ਲੱਗਦਾ ਜਿਹਦੇ ਨਾਮ ਬੜਾ ਕੁਝ ਲੱਗਾ ਹੈ? ਕਿਉਂਕਿ ਉਹਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਮੇਰਾ ਨਾਮ ਇੱਥੇ ਧਰਤੀ ਤੇ ਵੱਜ ਰਿਹਾ ਹੈ, ਲੋਕ ਸੋਚਦੇ ਨੇ ਇਹਦੇ ਨਾਮ ਇੰਨਾ ਕੁਝ ਹੈ। ਫਿਰ ਇਹ ਤਸੱਲੀ ਕਰਾ ਲੈਂਦਾ ਝੂਠੀ, ਚਲੋ ਜੇ ਮੈਂ ਨਾ ਵੀ ਰਿਹਾ ਘੱਟੋ ਘੱਟ ਮੇਰਾ ਨਾਂ ਤੇ ਰਹੇਗਾ ਵੀ ਇੱਥੇ ਇਹਦੇ ਨਾਂ ਤੇ ਇੰਨਾ ਕੁਝ ਹੈ। ਆਦਮੀ ਕੀ ਕਰਦਾ?
ਉਹ ਕਹਿੰਦਾ ਕਿ ਮੇਰੇ ਜਾਣ ਤੋਂ ਬਾਅਦ ਆਹ ਚੀਜ਼ ਬਣਵਾ ਦੇਣੀ, ਧਰਮਸ਼ਾਲਾ ਬਣਵਾ ਦੇਣੀ, ਇਹ ਕਰ ਦੇਣਾ, ਉਹ ਕਰ ਦੇਣਾ, ਕਾਹਦੇ ਵਾਸਤੇ? ਮੇਰਾ ਨਾਮ ਚੱਲਦਾ ਰਹੇ। ਬਚਾਉਣ ਦਾ ਯਤਨ ਕਰਦਾ ਹੈ। ਬੰਦੇ ਦੀ ਸੰਸਾਰੀ ਦੀ ਇਹ ਹੀ ਖੋਜ ਹੈ ਦਿਨ ਰਾਤ ਕਿ ਮੈਂ ਬਣਾ, ਕਾਇਮ ਰਵਾਂ, ਮਿਟ ਨਾ ਜਾਵਾਂ ਕਿਤੇ। ਤੇ ਸੰਸਾਰੀ ਦੀ ਖੋਜ ਇਹ ਹੈ, ਸੰਤ ਦੀ ਖੋਜ ਇਸ ਤੋਂ ਬਿਲਕੁਲ ਵੱਖਰੀ ਹੈ। ਜਿੱਥੇ ਸੰਸਾਰੀ ਉਹਨਾਂ ਸਾਧਨਾਂ ਦੀ ਖੋਜ ਕਰਦਾ ਜਿਹਦੇ ਨਾਲ ਉਹ ਬਚੇ, ਉਹ ਇੱਥੇ ਰਵੇ, ਉਹਦਾ ਨਾਮ ਬਚ ਜਾਏ, ਉੱਥੇ ਸੰਤ ਉਹਨਾਂ ਸਾਧਨਾਂ ਦੀ ਖੋਜ ਕਰਦਾ ਰਹਿੰਦਾ ਜਿਹਦੇ ਨਾਲ ਉਹ ਮਿਟ ਜਾਏ, ਜਿਹਦੇ ਨਾਲ ਉਹਦਾ ਖਾਤਮਾ ਹੋ ਜਾਏ। ਬਹੁਤ ਫਰਕ ਪੈ ਗਿਆ ਦੋਵਾਂ ਦਾ, ਦੋਵਾਂ ਦੇ ਰਸਤੇ ਵੱਖਰੇ, ਦੋਵਾਂ ਦੀ ਮੰਜ਼ਿਲ ਬੜੀ ਵੱਖਰੀ ਹੈ। ਸੰਤ ਦੇ ਸਾਰੇ ਸਾਧਨ ਕੀ ਨੇ? ਸੰਤ ਦੇ ਸਾਰੇ ਸਾਧਨ ਨੇ ਕਿ ਮੈਂ ਖਤਮ ਹੋ ਜਾਵਾਂ, ਮੈਂ ਮਿਟ ਜਾਵਾਂ, ਕਿਉਂਕਿ ਉਸ ਨੂੰ ਇੱਕ ਬੜੇ ਵੱਡੇ ਵਿਗਿਆਨ ਦਾ ਪਤਾ ਲੱਗ ਗਿਆ ਕਿ ਜਿਹੜਾ ਮਿਟਣ ਵਾਸਤੇ ਰਾਜ਼ੀ ਹੋ ਗਿਆ ਉਹ ਸਦਾ ਲਈ ਕਾਇਮ ਹੋ ਗਿਆ। ਉਹ ਉਹ ਬੀਜ ਬਣਨਾ ਚਾਹੁੰਦਾ ਜਿਹੜਾ ਬੀਜ ਕਹਿੰਦਾ ਮੈਨੂੰ ਮਿਟਾ ਦਿਓ, ਜ਼ਮੀਨ ਵਿੱਚ ਬੀਜ ਦਿਓ, ਬੀਜ ਮਰੇਗਾ ਜ਼ਰੂਰ, ਬੀਜ ਮਿਟ ਗਿਆ ਪਰ ਰੁੱਖ ਬਣ ਗਿਆ, ਹਜ਼ਾਰਾਂ ਬੀਜ ਲੱਗ ਗਏ ਉਸ ਨੂੰ, ਹਜ਼ਾਰਾਂ ਬੀਜ ਉਹਨੂੰ ਲੱਗ ਗਏ। ਇਹ ਹੈ ਸੰਤ ਦੀ ਮੰਜ਼ਲ ਮਿਟ ਜਾਣਾ, ਇਹ ਹੈ ਸੰਸਾਰੀ ਦੀ ਮੰਜ਼ਲ ਬਣਨ ਵਾਸਤੇ ਤਰਲੋ ਮੱਛੀ ਬਣਦੇ ਕਰਦੇ ਰਹਿਣਾ। ਪਰ ਦੋਵਾਂ ਦੀ ਜ਼ਿੰਦਗੀ ਦੀਆਂ ਸੰਭਾਵਨਾਵਾਂ ਵੱਖਰੀਆਂ ਨੇ। ਸੰਸਾਰੀ ਜ਼ੋਰ ਲਾਉਂਦਾ ਮੈਂ ਬਚ ਜਾਂ ਤੇ ਬਚਦਾ ਕੱਖ ਵੀ ਨਹੀਂ, ਨਹੀਂ ਰਹਿੰਦਾ। ਇੱਥੋਂ ਬੜੇ ਬੜੇ ਚਲੇ ਗਏ, ਬਚ ਸਕਦੇ ਹੀ ਨਹੀਂ। ਉਹਨੇ ਉਹਨਾਂ ਚੀਜ਼ਾਂ ਨੂੰ ਪਕੜਿਆ ਜਿਹੜੀਆਂ ਸਥਿਰ ਨਹੀਂ, ਜਿਹੜੀਆਂ ਟਿਕਣ ਵਾਲੀਆਂ ਨਹੀਂ। ਉਹਦੀ ਸੰਭਾਵਨਾ ਦੇ ਉਲਟ ਵਾਪਰਦਾ, ਕੁਝ ਵੀ ਨਹੀਂ ਬਚਦਾ। ਕਿੱਥੇ ਬਚਦਾ ਹੈ? ਅਸੀਂ ਕਹਿੰਦੇ ਹਾਂ ਸਾਡਾ ਨਾਮ ਹੈ, ਫਲਾਣੇ ਦਾ ਨਾਮ ਚੱਲਦਾ ਜੀ, ਕਿੰਨਾ ਕੁ ਚਿਰ ਚੱਲੇਗਾ? ਤੁਸੀਂ ਪਿੱਛੇ ਤੁਰੇ ਜਾਓ, ਥੋੜ੍ਹੇ ਥੋੜ੍ਹੇ ਪਿੱਛੇ ਚਲੇ ਜਾਓ, ਤਿੰਨ ਚਾਰ, ਜ਼ਿਆਦਾ ਤੋਂ ਜ਼ਿਆਦਾ ਪੰਜਵੀਂ ਪੀੜ੍ਹੀ ਦਾ ਸਾਨੂੰ ਪਤਾ ਹੋਵੇਗਾ। ਵੈਸੇ ਅੱਜ ਕੱਲ੍ਹ ਤੇ ਦਾਦੇ ਤੋਂ ਅੱਗੇ ਕਿਸੇ ਨੂੰ ਪਤਾ ਹੀ ਨਹੀਂ ਸਾਡਾ ਹੈ ਵੀ ਸੀ ਕਿ ਨਹੀਂ, ਕੋਈ ਪਤਾ ਨਹੀਂ। ਜ਼ਿਆਦਾ ਪਤਾ ਚੱਲੇਗਾ ਤੇ ਪੰਜਵੀਂ ਛੇਵੀਂ ਪੀੜ੍ਹੀ ਤੱਕ, ਉਸ ਤੋਂ ਅੱਗੇ ਤੇ ਪਤਾ ਹੀ ਨਹੀਂ ਕੌਣ ਹੋਇਆ ਸੀ ਤੇ ਕੌਣ ਗੁਜ਼ਰਿਆ ਸੀ, ਕਿੰਨੇ ਕੁ ਆਏ ਤੇ ਕਿੰਨੇ ਕੁ ਚਲੇ, ਕੋਈ ਨਹੀਂ ਪੁੱਛਦਾ ਇੱਥੇ। ਸਭ ਚਲੇ ਗਏ ਜਿਨ੍ਹਾਂ ਨੇ ਜ਼ੋਰ ਲਾ ਲਾ ਕੇ ਇੱਥੇ ਸਭ ਕੁਝ ਕੀਤਾ ਹੈ, ਉਹਦੇ ਉਲਟ ਵਾਪਰ ਜਾਂਦਾ। ਪਰ ਜਿਹੜੇ ਲੋਕਾਂ ਨੇ ਇਹ ਮੰਨ ਲਿਆ, ਜਿਹਨੂੰ ਕਬੀਰ ਸਾਹਿਬ ਕਹਿੰਦੇ, ਕਬੀਰ ਜਾਂ ਦਿਨ ਹਉ ਮੁਆ ਪਾਛੇ ਭਇਆ ਆਨੰਦ। ਕਬੀਰ ਜੀ ਕਹਿੰਦੇ ਜਿਸ ਦਿਨ ਮੈਂ ਮਰ ਗਿਆ ਮੇਰੇ ਮਰਦੀ ਆਨੰਦ ਪੈਦਾ ਹੋਇਆ। ਬਸ ਉਹਨਾਂ ਵਿੱਚ ਤੇ ਸਾਡੇ ਵਿੱਚ ਇਹੀ ਫਰਕ ਹੈ, ਅਸੀਂ ਆਨੰਦ ਮੰਗਨੇ ਹਾਂ ਕਿ ਅਸੀਂ ਉਸੇ ਤਰ੍ਹਾਂ ਦੇ ਰਹੀਏ ਤੇ ਆਨੰਦ ਵੀ ਮਿਲ ਜਾਏ, ਖੁਸ਼ੀ ਵੀ ਮਿਲ ਜਾਏ, ਵਿਗਾਸ ਵੀ ਮਿਲ ਜਾਏ, ਖੇੜਾ ਵੀ ਮਿਲ ਜਾਏ। ਪਰ ਕਬੀਰ ਸਾਹਿਬ ਕਹਿੰਦੇ ਓਨਾ ਚਿਰ ਆਨੰਦ ਨਹੀਂ ਜਿੰਨਾ ਚਿਰ ਤੂੰ ਨਹੀਂ ਮਰਦਾ। ਤੇਰੇ ਮਰਨ ਦਾ ਮਤਲਬ ਤੇਰੀ ਹਉ ਖਤਮ ਨਹੀਂ ਹੁੰਦੀ, ਤੇਰੀ ਹਸਤੀ ਨਹੀਂ ਮਿਟਦੀ, ਪਰਮਾਤਮਾ ਪ੍ਰਗਟ ਕਿਵੇਂ ਹੋਵੇ? ਤੇਰੀ ਹਸਤੀ ਤੇ ਦਰਵਾਜ਼ਾ ਹੈ ਉਹਦਾ, ਬੰਦੇ ਦਾ ਆਪਣਾ ਆਪ ਹੀ ਤੇ ਰੱਬ ਦਾ ਦਰਵਾਜ਼ਾ ਹੈ। ਉਹ ਦਰਵਾਜ਼ਾ ਨਹੀਂ ਟੁੱਟਦਾ ਤੇ ਉਹਦੇ ਘਰ ਵਿੱਚ ਦਾਖਲ ਕਿਵੇਂ ਹੋਈਏ? ਕਹਿੰਦੇ ਲੋਕ ਕਹਿੰਦੇ ਨੇ ਅਸੀਂ ਬਚੀਏ ਤੇ ਤਾਂ ਆਨੰਦ ਹੈ, ਸਾਡੇ ਬਚਿਆਂ ਆਨੰਦ ਹੁੰਦਾ ਹੈ। ਪਰ ਭਗਤ ਜੀ ਕਹਿੰਦੇ ਕਬੀਰ ਜਾਂ ਦਿਨ ਹਉ ਮੁਆ ਪਾਛੇ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਮੈਂ ਦੇ ਮਰਦਿਆਂ ਤੂੰ ਪ੍ਰਗਟ ਹੋ ਗਿਆ, ਉਹਦੀ ਪ੍ਰਾਪਤੀ ਹੋ ਗਈ। ਸਾਧ ਸੰਗਤ, ਸਾਡੀ ਜ਼ਿੰਦਗੀ ਦੇ ਵਿੱਚ ਅੰਦਰ ਇਹ ਤੇ ਖੇਡ ਧਰਮ ਦੀ, ਧਰਮ ਦੀ ਖੇਡ ਮੈਂ ਤੋਂ ਸ਼ੁਰੂ ਹੁੰਦੀ ਏ ਤੇ ਤੂੰ ਤੇ ਜਾ ਕੇ ਸਮਾਪਤੀ ਹੋ ਜਾਂਦੀ ਹੈ। ਮੈਂ ਤੋਂ ਅਸੀਂ ਯਾਤਰਾ ਸ਼ੁਰੂ ਕਰਨੇ ਆ, ਜਿੰਨਾ ਚਿਰ ਤੂੰ ਤੇ ਨਹੀਂ ਗਏ ਓਨਾ ਚਿਰ ਬੰਦਾ ਯਾਤਰੀ ਹੈ, ਓਨਾ ਚਿਰ ਮਨੁੱਖ ਸਿਰਫ ਰਸਤੇ ਵਿੱਚ ਮੰਜ਼ਲ ਤੇ ਨਹੀਂ ਗਿਆ। ਇਸ ਕਰਕੇ ਇੱਕ ਗੱਲ ਸਾਫ਼ ਹੋ ਗਈ, ਇਹ ਜਿਹੜੇ ਕਰਮ ਨੇ ਜਿਹੜੇ ਹੰਕਾਰ ਨੂੰ ਵੱਡੇ ਕਰਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੀਰਥ ਤੇ ਤਾਂ ਗਿਆ, ਪਰ ਤੀਰਥ ਤੇ ਜਾ ਕੇ ਮੈਂ ਨੇ ਖਤਮ ਹੋਣਾ ਸੀ ਕਿ ਬਣਨਾ ਸੀ ਉਹਨੇ, ਉਹ ਤੇ ਹੋਰ ਵੱਡੀ ਹੋ ਗਈ, ਮੈਂ ਹੋਰ ਵੱਧ ਗਈ। ਇਹ ਦਸ਼ਾ ਉਸੇ ਤਰ੍ਹਾਂ ਬਣੀ ਰਹੀ। ਕਬੀਰ ਸਾਹਿਬ ਨੇ ਇੱਕ ਲੰਬਾ ਸ਼ਬਦ ਉਚਾਰਿਆ, ਉਹ ਕਹਿੰਦੇ ਗ੍ਰਹਿ ਤਜ ਬਨ ਖੰਡ ਜਾਈਐ ਚੁਣ ਖਾਈਐ ਕੰਦਾ, ਅਜਹੂੰ ਬੇਕਾਰ ਨਾ ਛੋਡਈ ਪਾਪੀ ਮਨ ਮੰਦਾ। ਘਰ ਛੱਡਿਆ, ਗ੍ਰਹਿ ਦੇ ਅਰਥ ਨੇ ਘਰ, ਗ੍ਰਹਿ ਤਜ ਘਰ ਛੱਡ ਦਿੱਤਾ, ਕਿੱਥੇ ਗਏ? ਕਿਸੇ ਮੰਦਰ, ਗੁਰਦੁਆਰੇ, ਤੀਰਥ, ਜੰਗਲ ਵਿੱਚ ਚਲੇ ਗਏ, ਆਸ਼ਰਮ ਲੱਭ ਲਿਆ। ਘਰ ਛੱਡਿਆ ਕਾਹਦੇ ਵਾਸਤੇ? ਪਹਿਲਾਂ ਤੇ ਪਤਾ ਹੀ ਨਹੀਂ ਘਰ ਛੱਡਣਾ ਕਿਉਂ, ਤੇ ਰਿਵਾਜ ਬਣ ਜਾਂਦਾ। ਬੰਦਾ ਹਰ ਇੱਕ ਲਾਈਨ ਵਿੱਚ ਜਾਂਦਾ ਹੈ ਤੇ ਉਹਦਾ ਕੋਈ ਪ੍ਰਯੋਜਨ ਹੁੰਦਾ ਹੈ। ਕਿਸੇ ਵੀ ਲਾਈਨ ਵਿੱਚ ਕਿਸੇ ਪਾਸੇ ਵੀ ਜਾ ਰਿਹਾ ਬੰਦਾ, ਬੱਸ ਤੇ ਚੜ੍ਹਨ ਲੱਗਦਾ, ਉਹਦੀ ਮੰਜ਼ਿਲ ਹੈ ਕਿਹੜੇ ਸ਼ਹਿਰ ਜਾਣਾ ਹੈ। ਆਦਮੀ ਦਿਹਾੜੀ ਕਰਦਾ, ਉਹਦੀ ਮੰਜ਼ਿਲ ਹੈ ਕਿੰਨੀ ਦਿਹਾੜੀ ਮਿਲਣੀ, ਕੰਮ ਕਰਨਾ। ਸਾਰੀਆਂ ਚੀਜ਼ਾਂ ਦੀ ਮੰਜ਼ਿਲ ਮਿੱਥ ਕੇ ਤੁਰਦਾ ਹੈ। ਪਰ ਜਦੋਂ ਧਰਮ ਵਾਲੇ ਪਾਸੇ ਤੁਰਦਾ, ਇਹਨੂੰ ਪੁੱਛੋ ਮੰਜ਼ਿਲ ਕਿੱਥੇ ਜਾਣਾ ਤੂੰ, ਕੋਈ ਪਤਾ ਨਹੀਂ ਕਿਹੜੇ ਥਾਂ ਤੇ ਜਾਣਾ। ਮੰਜ਼ਿਲ ਕਿਹੜੀ ਧਾਰਮਿਕ ਬੰਦੇ ਦੀ, ਕਿੱਥੇ ਪਹੁੰਚਣਾ ਹੈ?
ਪਹੁੰਚਣਾ ਹੈ ਕਿ ਮੈਂ ਆਪਣੇ ਅੰਦਰ ਦੀ ਜਿਹੜੀ ਮੈਂ ਹੈ ਉਹਨੂੰ ਛੱਡਣਾ ਤੇ ਤੂੰ ਉਹਨੂੰ ਪ੍ਰਗਟ ਕਰਨਾ ਹੈ, ਤੂੰ ਉਹਨੂੰ ਅੰਦਰੋਂ ਪੈਦਾ ਕਰਨਾ। ਤਾਂ ਇਸ ਤਰ੍ਹਾਂ ਇਹ ਘਰ ਛੱਡਿਆ। ਕਬੀਰ ਸਾਹਿਬ ਕਹਿੰਦੇ ਗ੍ਰਹਿ ਤਜ, ਗ੍ਰਹਿ ਵੀ ਛੱਡ ਦਿੱਤਾ। ਇੱਥੇ ਇਹ ਨਾ ਅਰਥ ਕਰਨਾ ਵੀ ਇੱਥੇ ਘਰ ਘਰ ਦੇ ਵਿੱਚ ਰਹਿ ਕੇ ਰੱਬ ਮਿਲਦਾ, ਇਹ ਉਪਦੇਸ਼ ਨਹੀਂ। ਇਹ ਵਿਪਰੀਤ ਆਰਥਕ ਸ਼ਬਦ ਹੁੰਦੇ ਨੇ। ਵਿਪਰੀਤ ਦਾ ਮਤਲਬ ਅਸੀਂ ਗਲਤ ਸਮਝ ਜਾਂਦੇ ਹਾਂ। ਜਦੋਂ ਗੁਰੂ ਸਾਹਿਬ ਕਹਿਣਗੇ ਕਿ ਵੇਖ ਇਸ਼ਨਾਨ ਕੀਤਿਆਂ ਨਹੀਂ ਮਿਲਦਾ, ਜੇ ਇਸ਼ਨਾਨ ਕੀਤਿਆਂ ਮਿਲਦਾ ਹੋਵੇ ਤੇ ਮੈਂਡਕ ਕਬੀਰ ਜੀ ਕਹਿੰਦੇ ਰੋਜ਼ ਨਹਾਉਂਦੇ ਨੇ। ਬੰਦਾ ਕੀ ਕਰੇਗਾ? ਰਾਜੀ ਤੇ ਆਪ ਨਹੀਂ ਇਸ਼ਨਾਨ ਕਰਕੇ, ਪਾਣੀ ਨੂੰ ਤੇ ਹੱਥ ਨਹੀਂ ਲਾਉਣਾ ਚਾਹੁੰਦਾ। ਉਹ ਪੰਕਤੀ ਕੱਢ ਲਏਗਾ ਗੁਰੂ ਗ੍ਰੰਥ ਸਾਹਿਬ ਵਿੱਚੋਂ, ਵੇਖੋ ਪਾਣੀ ਦੇ ਇਸ਼ਨਾਨ ਕੀਤਿਆਂ ਨਹੀਂ ਰੱਬ ਮਿਲਦਾ। ਕਿਤੇ ਨਹੀਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਵਿੱਚ ਇਸ਼ਨਾਨ ਕੀਤਿਆਂ ਰੱਬ ਨਹੀਂ ਮਿਲਦਾ। ਉਹ ਸਿਰਫ ਕਹਿਣਾ ਚਾਹੁੰਦੇ ਵੀ ਇਸ਼ਨਾਨ ਸਾਧਨ ਹੈ, ਸਿੱਧੀ ਨਹੀਂ। ਇਸ਼ਨਾਨ ਮਾਰਗ ਹੈ, ਮੰਜ਼ਿਲ ਨਹੀਂ। ਇਹ ਨਾ ਸੋਚ ਲਈ ਇਸ਼ਨਾਨੀ ਹੋ ਗਏ, ਸ਼ੁੱਧ ਹੋ ਗਏ, ਪਵਿੱਤਰ ਹੋ ਗਏ ਤੇ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਪਰ ਇਹਦੇ ਅਰਥ ਇਹ ਵੀ ਨਾ ਕੱਢਣਾ ਵੀ ਗੁਰੂ ਸਾਹਿਬ ਇਸ਼ਨਾਨ ਕਰਨ ਤੋਂ ਰੋਕ ਰਹੇ ਨੇ। ਜਦੋਂ ਇਸ ਤਰ੍ਹਾਂ ਦੇ ਸ਼ਬਦ ਆਉਂਦੇ ਨੇ ਜਿਹਦੇ ਵਿੱਚ ਕਬੀਰ ਜੀ ਨੇ ਇੱਕ ਸ਼ਬਦ ਕਿਹਾ ਹੈ ਕਿ ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਹੁਣ ਧਿਆਨ ਦੇਣਾ, ਇਸ ਤਰ੍ਹਾਂ ਦੀਆਂ ਤੁਕਾਂ ਦੇ ਅਸੀਂ ਲਾਭ ਲੈਂਦੇ ਹਾਂ। ਅਸੀਂ ਕਹਿ ਦਿਆਂਗੇ ਕਬੀਰ ਸਾਹਿਬ ਕਹਿੰਦੇ ਨੇ ਕੇਸ ਰੱਖਣੇ ਨੇ ਰੱਖ ਲਓ, ਜੇ ਮਨਾਉਣੇ ਨੇ ਤੇ ਮਨਾ ਦਿਓ। ਇਹਦੇ ਅਰਥ ਇਹ ਹੈ ਨਹੀਂ। ਇਹ ਸ਼ਬਦ ਕਿਸੇ ਹੋਰ ਭਾਵ ਨੂੰ ਪ੍ਰਗਟ ਕਰਦੇ ਨੇ। ਕਬੀਰ ਸਾਹਿਬ ਇੱਕ ਪਾਸੇ ਜਿਹਨੇ ਕੇਸ ਰੱਖੇ ਨੇ ਉਹਨੂੰ ਕਹਿ ਰਹੇ ਨੇ, ਇਹ ਨਾ ਸੋਚੀ ਕੱਲੇ ਕੇਸ ਰੱਖ ਕੇ ਹੀ ਤੂੰ ਰੱਬ ਨੂੰ ਮਿਲ ਪਾਏਗਾ। ਰੋਕ ਨਹੀਂ ਰਹੇ ਵੀ ਕੇਸ ਨਾ ਰੱਖ, ਰੋਕ ਨਹੀਂ ਰਹੇ, ਉਹਨੂੰ ਸੁਚੇਤ ਕਰ ਰਹੇ ਨੇ ਸੱਜਣਾ ਵੀ ਕੇਸਾਧਾਰੀ ਹੋਇਆ ਚੰਗੀ ਗੱਲ, ਇਹ ਸ਼ੁਰੂਆਤ ਤੂੰ ਚੰਗੀ ਕੀਤੀ ਹੈ, ਪਰ ਇਹ ਨਾ ਸੋਚੀ ਵੀ ਇਹ ਕੀਤਿਆਂ ਕਹਾਣੀ ਸਮਾਪਤ ਹੋ ਗਈ। ਦੂਜੇ ਪਾਸੇ ਇੱਕ ਬੰਦਾ ਘਰੜ ਮੁੰਡਾਏ, ਉਹ ਆਪਣੇ ਸਰੀਰ ਦੇ ਉੱਤੋਂ ਸਾਰੇ ਕੇਸ ਉਹਨੇ ਕਟਾ ਦਿੱਤੇ, ਭੱਦਣ ਕਰ ਦਿੱਤਾ। ਤੁਸੀਂ ਵੇਖਿਆ ਹੋਵੇਗਾ ਮੂੰਡ ਮੁੰਡਾਏ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕਿ ਕਈ ਲੋਕ ਆਪਣਾ ਸਿਰ ਇਸ ਤਰ੍ਹਾਂ ਰਗੜ ਕੇ ਮੁੰਨ ਦਿੰਦੇ ਨੇ ਜਿਵੇਂ ਕੋਈ ਲੱਕੜ ਹੁੰਦੀ ਹੈ। ਉਹਨਾਂ ਨੂੰ ਸਮਝਾ ਰਿਹਾ ਕਿ ਇਸ ਤਰ੍ਹਾਂ ਵੀ ਨਹੀਂ, ਕਿਤੇ ਸੋਚੇ ਕਿ ਇਸ ਤਰ੍ਹਾਂ ਕੀਤਿਆਂ ਹੀ ਪਰਮਾਤਮਾ ਮਿਲੇਗਾ। ਉਹਨਾਂ ਦੇ ਕਹਿਣ ਦਾ ਮਤਲਬ ਕਿਸੇ ਸਾਧਨ ਨੂੰ ਵਰਤ ਕੇ ਉਹਦੇ ਹੰਕਾਰ ਵਿੱਚ ਬੰਦਾ ਨਾ ਫਸੇ, ਨਾ ਤੇ ਭੱਦਣ ਵਾਲਾ ਤੇ ਨਾ ਰੱਖਣ ਵਾਲਾ। ਗੱਲ ਵੱਖਰੀ ਏ, ਨਾ ਉਹ ਮੈਲੇ ਕੱਪੜੇ ਪਾਇਆ ਖੁਸ਼ ਹੁੰਦਾ ਤੇ ਨਾ ਉਹ ਸਫੈਦ ਪਾਇਆ ਖੁਸ਼ ਹੁੰਦਾ।
ਨਾ ਉਹ ਬਹੁਤਾ ਖਾਇਆ ਖੁਸ਼ ਹੁੰਦਾ ਕਿ ਬੰਦਾ ਖਾਂਦਾ ਰਹੇ, ਤੇ ਨਾ ਉਹ ਭੁੱਖੇ ਰਿਆਂ ਖੁਸ਼ ਹੁੰਦਾ ਹੈ, ਨਾ ਉਹ ਜ਼ਿਆਦਾ ਸੁੱਤਿਆਂ ਖੁਸ਼ ਹੁੰਦਾ। ਤੇ ਇਹ ਤੇ ਸਿਰਫ ਆਪਣੇ ਜੀਵਨ ਦੇ ਅਨੁਸਾਰ ਚੀਜ਼ਾਂ ਜਿਹੜੀਆਂ ਨੇ ਸਾਨੂੰ ਆਪ ਸੈੱਟ ਕਰਨੀਆਂ ਹੁੰਦੀਆਂ ਨੇ। ਇਹਨਾਂ ਨਾਲ ਇਹ ਨਾ ਸਮਝ ਲੈਣਾ ਵੀ ਪ੍ਰਾਪਤੀ ਹੈ। ਥੋੜ੍ਹਾ ਜਿਹਾ ਕੋਈ ਵਿਅਕਤੀ ਖਾਣਾ ਪੀਣਾ ਘੱਟ ਕਰਦਾ ਹੈ ਤੇ ਸਿੱਧਾ ਨਾ ਕਹੇਗਾ, ਵਲ ਫੇਰ ਕੇ ਗੱਲ ਕਰ ਹੀ ਜਾਏਗਾ, ਬਸ ਇੰਨਾ ਕੋਈ ਖਾਈਦਾ, ਕੋਈ ਫਰਕ ਨਹੀਂ, ਬਹੁਤ ਛੱਡ ਦਿੱਤਾ ਜੀ। ਹੁਣ ਉੱਥੇ ਰੁਕ ਗਿਆ ਉਹ, ਉਹਦਾ ਇੱਕ ਹੰਕਾਰ ਬਣ ਗਿਆ। ਕਰਮ ਚੰਗਾ ਸੀ, ਕਰਮ ਦੇ ਵਿੱਚ ਮੈਲ ਆ ਗਈ, ਮੈਂ ਬਣ ਗਈ ਘੱਟ ਖਾਣ ਦੀ। ਘੱਟ ਸੌਂਦਾ ਸੀ, ਹੁਣ ਗੱਲਬਾਤ ਦੇ ਵਿੱਚ ਵਲ ਫੇਰ ਪਾ ਕੇ ਦੱਸਣਾ ਚਾਹੁੰਦਾ ਮੈਂ ਸੌਂਦਾ ਬੜਾ ਘੱਟ ਹਾਂ, ਮੈਲ ਲੱਗਣੀ ਸ਼ੁਰੂ ਹੋ ਗਈ। ਕੋਈ ਵੀ ਕਰਮ ਭਾਵੇਂ ਉਹ ਚੰਗਾ ਵੀ ਕਿਉਂ ਨਹੀਂ, ਜਿਹਦੇ ਵਿੱਚ ਬੰਦਾ ਉਸ ਕੰਮ ਨੂੰ ਕਰਕੇ ਸੋਚਦਾ ਹੈ ਕਿ ਕੀਤਾ ਹੈ ਤੇ ਹੁਣ ਮੈਂ ਸੰਪੂਰਨ ਹੋ ਗਿਆ, ਉਹੀ ਉਹਦੇ ਵਾਸਤੇ ਬੰਧਨ ਬਣ ਜਾਂਦਾ ਹੈ। ਖਿਆਲ ਰੱਖਣਾ, ਮੈਂ ਕਈ ਵਾਰੀ ਉਦਾਹਰਨ ਦਿੱਤੀ ਏ, ਰਾਹ ਵਿੱਚ ਕੰਡੇ ਖਿਲਰੇ ਹੋਣ, ਉਹਨਾਂ ਤੋਂ ਬਚਣ ਦਾ ਇੱਕ ਸਾਧਨ ਹੈ ਕਿ ਜੋੜਾ ਪੈਰਾਂ ਵਿੱਚ ਪਾਈਏ, ਜੁੱਤੀ ਪਾਈ ਹੈ, ਤਾਂ ਕਿ ਕੰਡਿਆਂ ਤੋਂ ਬੰਦਾ ਬਚੇ। ਪਰ ਕਦੀ ਕਦੀ ਕੀ ਹੁੰਦਾ ਹੈ, ਜੋੜੇ ਨੂੰ ਪਾਇਆ, ਜੁੱਤੀ ਪਾਇਆ ਕੰਡਿਆਂ ਤੋਂ ਤੇ ਬਚ ਜਾਈਦਾ, ਕਈ ਵਾਰੀ ਉਸ ਜੁੱਤੀ ਦੇ ਵਿਚਲੇ ਕਿੱਲ ਜਿਹੜੇ ਨੇ ਉਹ ਹੀ ਬੰਦੇ ਨੂੰ ਚੁੱਭਣ ਲੱਗ ਪੈਂਦੇ ਨੇ। ਉਹਦੇ ਤੋਂ ਵੀ ਖਤਰਨਾਕ ਕੰਡਾ ਤੇ ਕਦੀ ਕਿਤੇ ਆਉਂਦਾ ਹੈ ਨਾ, ਬੰਦਾ ਉਹਦੇ ਤੋਂ ਇੱਧਰ ਉੱਧਰ ਪੈਰ ਰੱਖ ਕੇ ਨਿਕਲ ਹੀ ਜਾਏਗਾ। ਤੇ ਜੇ ਜੁੱਤੀ ਵਿਚਲਾ ਕਿੱਲ ਚੁੱਭਣ ਲੱਗ ਪਿਆ, ਉਹ ਤੇ ਹਰ ਇੱਕ ਕਦਮ ਤੇ ਚੁੱਭਦਾ, ਉਹ ਤੇ ਹਰ ਇੱਕ ਕਦਮ ਤੇ ਚੁੱਭਦਾ। ਸੱਚੇ ਪਾਤਸ਼ਾਹ ਕਹਿੰਦੇ ਸਾਧਨ ਨੇ ਸਾਰੇ ਧਰਮ ਦੇ, ਪਰ ਜੇ ਤੇਰੀ ਜ਼ਿੰਦਗੀ ਵਿੱਚ ਹਉਮੈ ਦਾ ਕਿੱਲ ਆ ਗਿਆ ਤੇ ਇੱਕ ਇੱਕ ਕਦਮ ਤੇ ਜਿੰਨਾ ਤੁਰੇਗਾ ਓਨਾ ਹੀ ਚੁੱਭੇਗਾ। ਜਦੋਂ ਤੁਰੇਗਾ ਉਦੋਂ ਹੀ ਚੁੱਭੇਗਾ। ਜਿਉਂ ਜਿਉਂ ਚੱਲੈ ਚੁੱਭੈ, ਜਿਉਂ ਅਸੀਂ ਪੈਰ ਚੁੱਕਾਂਗੇ ਨਾਲ ਹੀ ਚੁੱਭੇਗਾ ਹੰਕਾਰ ਦਾ ਕੰਡਾ। ਜਿਉਂ ਜਿਉਂ ਚੱਲੈ ਚੁੱਭੈ ਦੁੱਖ ਪਾਵੈ, ਬੰਦਾ ਦੁਖੀ ਹੁੰਦਾ ਹੰਕਾਰ ਕਰਕੇ। ਜਮਕਾਲ ਸਹਿ ਸਿਰ ਡੰਡਾ ਹੈ, ਉਹ ਜਮਾਂ ਦਾ ਡੰਡਾ ਉਹਦੇ ਸਿਰ ਤੇ ਖੜਾ ਰਹਿੰਦਾ ਹੈ ਔਰ ਇਹ ਹੰਕਾਰ ਉਹਨੂੰ ਦੁਖੀ ਕਰਦਾ ਰਹਿੰਦਾ ਹੈ। ਹੰਕਾਰ ਕਰਕੇ ਹੀ ਤੇ ਬੰਦਾ ਇੱਥੇ ਹਰ ਇੱਕ ਵੈਰ ਵਿਰੋਧ ਵਿੱਚ ਪੈਂਦਾ ਹੈ। ਹੰਕਾਰ ਕਰਕੇ ਛੋਟਾ ਬੰਦਾ, ਕਮਜ਼ੋਰ ਬੰਦਾ ਹੀਨਤਾ ਵਿੱਚ ਚਲਾ ਜਾਂਦਾ ਕਿ ਮੈਂ ਦੂਜੇ ਦੇ ਬਰਾਬਰ ਨਹੀਂ।
ਮੈਂ ਨੀਵਾਂ ਹਾਂ। ਹੰਕਾਰ ਕਰਕੇ ਵੱਡਾ ਬੰਦਾ ਇਸ ਡਰ ਵਿੱਚ ਰਹਿੰਦਾ ਹੈ ਕਿ ਜੇ ਇਸ ਵਡਿਆਈ ਵਿੱਚ ਕੋਈ ਫਰਕ ਪੈ ਗਿਆ ਮੈਂ ਦੁਖੀ ਹੋ ਜਾਣਾ। ਅਸਲ ਵਿੱਚ ਉਹ ਬੰਦਾ ਨਹੀਂ ਦੁਖੀ ਹੁੰਦਾ, ਉਹਦਾ ਮਨ ਦੁਖੀ ਹੁੰਦਾ ਹੈ। ਹੰਕਾਰ ਦੀ ਖੁਰਾਕ ਮਨ ਦੀ ਖੁਰਾਕ ਹੈ, ਆਦਮੀ ਦੀ ਖੁਰਾਕ ਨਹੀਂ ਹੈ। ਉਹਦੇ ਮਨ ਦੀ ਦੁਨੀਆ ਹੈ। ਉਹ ਹੰਕਾਰ ਘਟੇ, ਚਾਰ ਬੰਦੇ ਸਤਿਕਾਰ ਕਰਦੇ ਨੇ, ਉਹਨਾਂ ਵਿੱਚੋਂ ਇੱਕ ਨੇ ਨਾ ਕੀਤਾ, ਚੋਟ ਲੱਗ ਗਈ। ਕਿਹਨੂੰ ਲੱਗੀ? ਆਦਮੀ ਨੂੰ ਥੋੜ੍ਹਾ ਲੱਗਦੀ ਹੈ। ਬੰਦੇ ਦੀ ਖੁਰਾਕ ਹੰਕਾਰ ਨਹੀਂ, ਬੰਦੇ ਦੀ ਖੁਰਾਕ ਤੇ ਨਾਮ ਹੈ। ਇਹ ਹੰਕਾਰ ਦੀ ਖੁਰਾਕ ਮਨ ਨੂੰ ਮਿਲਦੀ ਏ ਤੇ ਜਦੋਂ ਹੰਕਾਰ ਪੂਰਾ ਨਹੀਂ ਹੁੰਦਾ, ਬੰਦਾ ਪਰਤ ਕੇ ਆਪਣੀ ਹਰ ਇੱਕ ਚੀਜ਼ ਦੇ ਵਿੱਚੋਂ ਵਡਿਆਈ ਸ਼ੋਭਾ ਸੁਣਨੀ ਚਾਹੁੰਦਾ ਹੈ। ਕਿਤੇ ਬਰੀਕ ਥਾਂ ਤੇ ਬੈਠਾ ਹੋਇਆ ਸਭ ਕੁਝ। ਤਾਂ ਇਸ ਨੂੰ ਰੋਕਣ ਦਾ ਯਤਨ ਕਰ ਰਹੇ ਨੇ ਕਿ ਕਈ ਕਰਮ ਕੀਤੇ। ਕਬੀਰ ਸਾਹਿਬ ਕਹਿੰਦੇ ਗ੍ਰਹਿ ਤਜ ਬਨ ਖੰਡ ਜਾਈਐ। ਬਨ ਖੰਡ ਦਾ ਅਰਥ ਹੈ ਜੰਗਲ ਦੀ ਧਰਤੀ। ਚੁਣ ਖਾਈਐ ਕੰਦਾ, ਕੰਦ ਕਹਿੰਦੇ ਨੇ ਜੜ੍ਹਾਂ ਪੁੱਟ ਕੇ ਖਾਣੀਆਂ। ਪੁਰਾਣੇ ਜੋਗੀ ਸਨ ਜਿਹੜੇ ਘਰਾਂ ਵਿੱਚੋਂ ਚਲੇ ਜਾਂਦੇ ਸਨ ਸਾਧਨਾ ਕਰਨ ਵਾਸਤੇ, ਸਾਧਨਾ ਕਰਨ ਵਾਸਤੇ ਚਲੇ ਜਾਂਦੇ ਸੀ। ਕਾਹਦੇ ਵਾਸਤੇ? ਨਾ ਦੂਜਾ ਮਿਲੇ, ਨਾ ਕ੍ਰੋਧ ਆਵੇ, ਨਾ ਅੰਦਰ ਸੜੇ, ਇਕੱਲੇ ਹੋ ਜਾਓ। ਨਾ ਕੋਈ ਦੂਜਾ ਮਿਲੇ, ਨਾ ਵਾਸ਼ਨਾ ਜਾਗੇ, ਇਕੱਲੇ ਹੋ ਜਾਓ। ਨਾ ਹੰਕਾਰ, ਨਾ ਕਿਸੇ ਚੀਜ਼ ਦੀ ਲੋੜ, ਲੋਭ ਵੀ ਮਰੇਗਾ, ਇਸ ਵਾਸਤੇ ਜਾਂਦੇ ਨੇ। ਉੱਥੇ ਗਏ, ਖੁਰਾਕ ਵੀ ਬੰਦ ਕਰ ਦਿੱਤੀ। ਖਾਧਾ ਕੀ? ਰੁੱਖਾਂ ਦੀਆਂ ਜੜ੍ਹਾਂ ਪੁੱਟ ਪੁੱਟ ਕੇ ਖਾਧੀਆਂ। ਉਹਨਾਂ ਜੜ੍ਹਾਂ ਦੇ ਵਿੱਚ ਕਿਹੜੇ ਤੱਤ ਹੁੰਦੇ ਨੇ ਜਿਹੜੇ ਵਾਸ਼ਨਾ ਨਹੀਂ ਪੈਦਾ ਹੋਣ ਦਿੰਦੇ। ਉਹ ਖਾ ਖਾ ਕੇ ਨਾ ਇੱਕ ਵਾਰੀ ਲੱਗਾ ਕਿ ਵਾਸ਼ਨਾ ਬੰਦ ਹੋ ਗਈ, ਖਤਮ ਹੋ ਗਈ। ਪਰ ਇਹ ਉਹਨਾਂ ਦਾ ਭੁਲੇਖਾ ਸੀ। ਖੁਰਾਕ ਬੰਦ ਕਰ ਦਿੱਤੀ, ਭੁਲੇਖਾ ਪੈ ਗਿਆ, ਵਾਸ਼ਨਾ ਨਹੀਂ ਗਈ। ਉਹ ਤੇ ਅਨਾਜ ਬੰਦ ਕਰ ਦਿੱਤਾ ਤਾਂ ਹੋਇਆ ਸੀ। ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ। ਉਹ ਵਿਅਕਤੀ ਜਿਉਂ ਹੀ ਸੰਸਾਰ ਵਿੱਚ ਆਏਗਾ, ਉਹ ਪ੍ਰਵਿਰਤੀ ਫਿਰ ਲਾਗੂ ਹੋ ਜਾਏਗੀ। ਉਹਦੀ ਜੜ ਕਿਤੇ ਹੋਰ ਹੈ, ਕਿਸੇ ਡੂੰਘੀ ਥਾਂ ਤੇ ਉਹਦੀ ਜੜ ਖੜੀ ਹੋਈ ਹੈ। ਇਸ ਲਈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਹੋਰ ਇਹਦੀ ਤਾਕੀਦ ਬੜੇ ਖੁੱਲ੍ਹੇ ਸ਼ਬਦਾਂ ਵਿੱਚ ਕਰ ਦਿੰਦੇ ਨੇ। ਉਹਨਾਂ ਨੇ ਬਚਨ ਕੀਤਾ, ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲ ਨਾ ਜਾਵੈ। ਜੇ ਕੋਈ ਬੰਦਾ ਆਪਣੇ ਸਰੀਰ ਨੂੰ ਇੱਕ ਇੱਕ ਇੰਚ ਵੀ ਕਟਾ ਦੇ ਕਿ ਇਹਦੇ ਕਟਾਇਆ ਮੇਰੀ ਹਉਮੈ ਮਰੇਗੀ, ਹਉਮੈ ਹੋਰ ਚੀਜ਼ ਹੋਰ ਕਿਸੇ ਥਾਂ, ਜਿੱਥੇ ਬਿਮਾਰੀ ਬੈਠੀ ਜੇ ਉੱਥੇ ਦਵਾਈ ਨਾ ਜਾਵੇ ਤੇ ਸਰੀਰ ਕੀ ਕਰੇਗਾ? ਰੋਗ ਲੱਗਾ ਜੜ੍ਹ ਵਿੱਚ, ਪੱਤਿਆਂ ਤੇ ਸਪਰੇਅ ਦੇ ਕੀ ਅਰਥ ਨੇ? ਦਵਾਈ ਤੇ ਉੱਥੇ ਜਾਏ। ਹੰਕਾਰ ਦੀ ਜੜ੍ਹ ਕਿਤੇ ਮਨ ਵਿੱਚ, ਹਾਂ ਸਾਧਨ ਜ਼ਰੂਰ ਸੀ ਤੇ ਖਿਆਲ ਰੱਖਣਾ।
ਸਾਧਨ ਸਰੀਰ ਹੀ ਹੈ ਮਨ ਤੱਕ ਕੋਈ ਵੀ ਚੀਜ਼ ਭੇਜਣੀ ਹੈ, ਹੋਰ ਕੋਈ ਰਾਹ ਨਹੀਂ, ਸਰੀਰ ਦੇ ਰਾਹੀਂ ਜਾਏਗੀ। ਪਰ ਦਵਾਈ ਤਾਂ ਠੀਕ ਹੋਵੇ ਨਾ, ਦਵਾਈ ਠੀਕ ਹੋਵੇ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ, ਜਿੰਨੇ ਤੈਨੂੰ ਰੋਗ ਨੇ ਉਹਨਾਂ ਸਾਰਿਆਂ ਦੀ ਦਵਾਈ ਹੈ ਨਾਮ। ਤੇ ਰੋਗ ਤੇਰੇ ਮਨ ਵਿੱਚ ਹੈ, ਤਨ ਵਿੱਚ ਨਹੀਂ ਹੈ। ਬਿਲਕੁਲ ਤਨ ਵਿੱਚ ਕੋਈ ਵਿਕਾਰ ਨਹੀਂ ਹੈ, ਬਿਲਕੁਲ ਸੌ ਪਰਸੈਂਟ ਖਾਲੀ ਹੈ। ਵਿਕਾਰ ਮਨ ਵਿੱਚ ਹੈ, ਦਵਾਈ ਨਾਮ ਹੈ, ਤੇ ਮਨ ਲੱਭਦਾ ਨਹੀਂ, ਕਿੱਥੇ ਪਾਈਏ। ਜੇ ਨਾਮ ਔਖਦੀ ਹੈ, ਸਰਬ ਰੋਗ ਕਾ ਔਖਦ ਨਾਮ, ਤਾਂ ਦਵਾਈ ਕਿੱਥੇ ਭੇਜੀਏ? ਮਨ ਵਿੱਚ ਨੇ ਰੋਗ ਸਾਰੇ, ਉੱਥੇ ਲੁੱਕ ਕੇ ਬੈਠੇ ਨੇ ਤੇ ਮਨ ਲੱਭਦਾ ਨਹੀਂ, ਕਿੱਥੋਂ ਲੱਭੋਗੇ? ਇਹ ਮਨ ਕਹਿ ਠਹਿ ਰਹਤਾ, ਇਹ ਮਨ ਕਿੱਥੇ ਰਹਿੰਦਾ ਹੈ? ਤੁਸੀਂ ਇੱਕ ਥਾਂ ਤੇ ਦਵਾਈ ਪਾਓਗੇ, ਦੂਜੇ ਥਾਂ ਤੇ ਚਲਾ ਜਾਏਗਾ, ਉਹਨੇ ਥਾਂ ਬਦਲ ਜਾਣੀ ਹੈ। ਬੜਾ ਤੇਜ਼ ਤਰਾਰ ਹੈ। ਕਬ ਹੂੰ ਜੀਅੜਾ ਊਬ ਚੜਤਾ ਹੈ, ਕਬ ਹੂੰ ਜਾਏ ਪਿਆਲੇ, ਕਿੱਥੇ ਉਹ ਪਕੜਿਆ ਨਹੀਂ ਜਾਂਦਾ। ਤੇ ਸਤਿਗੁਰੂ ਨੇ ਫਿਰ ਇੱਕ ਬਹੁਤ ਵਧੀਆ ਤਰੀਕਾ, ਕਿਉਂਕਿ ਮਨ ਤੱਕ ਜਿਹੜੀ ਚੀਜ਼ ਭੇਜਣੀ ਹੈ ਕੋਈ ਸਿੱਧੀ ਨਹੀਂ ਭੇਜ ਸਕਦਾ, ਸਰੀਰ ਨੂੰ ਵਿੱਚ ਲਿਆਉਣਾ ਪਏਗਾ, ਸਰੀਰ ਨੂੰ ਸਾਧਨ ਬਣਾਉਣਾ ਪਏਗਾ। ਤੇ ਮਨ ਤੱਕ ਜੇ ਨਾਮ ਭੇਜਣਾ ਹੈ ਤੇ ਦੋ ਚੀਜ਼ਾਂ ਦੀ ਵਰਤੋਂ ਸਿਖਾਈ ਗੁਰੂ ਸਾਹਿਬ ਨੇ, ਰਸਨਾ ਦੀ ਤੇ ਕੰਨਾਂ ਦੀ। ਕਹਿੰਦੇ ਰਸਨਾ ਨਾਲ ਜਪ, ਕੰਨਾਂ ਨਾਲ ਸੁਣ, ਮਨ ਤੱਕ ਚੀਜ਼ਾਂ ਜਾਣੀਆਂ ਸ਼ੁਰੂ ਹੋ ਜਾਣਗੀਆਂ, ਸ਼ਬਦ ਮਨ ਦੇ ਵਿੱਚ ਪੈਣੇ ਸ਼ੁਰੂ ਹੋ ਜਾਣਗੇ। ਫਿਰ ਗੁਰੂ ਸਾਹਿਬ ਨੇ ਸਾਰੇ ਸਰੀਰ ਦੀ ਬਣਤਰ, ਇਹਦਾ ਬਹਿਣਾ ਉੱਠਣਾ ਸ਼ੁੱਧ ਕਰਨ ਵਾਸਤੇ ਕਿਹਾ, ਵੇਖਣਾ ਠੀਕ ਕਰਨ ਵਾਸਤੇ ਕਿਹਾ। ਸਰੀਰ ਹੈ ਇੰਜੈਕਸ਼ਨ, ਨਾਮ ਹੈ ਦਵਾਈ। ਇਹਦੇ ਰਾਹੀਂ ਨਾਮ ਮਨ ਵਿੱਚ ਜਾਏਗਾ, ਫਿਰ ਉਹ ਦਵਾਈ ਵੀ ਸੋਧੀ ਹੋਈ ਹੋਵੇ। ਉਹ ਨਾਮ ਜਿਹੜਾ ਹੈ, ਇੱਕ ਦਵਾਈ ਸਿੱਧੀ ਖਾਣੀ ਬੜੀ ਖਤਰਨਾਕ, ਬਿਨਾਂ ਕਿਸੇ ਪਰਫੈਕਟ ਡਾਕਟਰ ਤੋਂ ਬਿਨਾਂ ਦਵਾਈਆਂ ਦੇ ਤੇ ਸਟੋਰ ਭਰੇ ਪਏ ਨੇ। ਅੱਜ ਅਸੀਂ ਵੀ ਕਹਿੰਦੇ ਹਾਂ ਕਿ ਨਾਮ ਉਹੀ ਹੈ ਜਿਹੜਾ ਤੁਸੀਂ ਜਪਦੇ ਹੋ, ਗੁਰੂ ਵਾਲੇ ਬਣ ਕੇ, ਨਾਮ ਅਸੀਂ ਵੀ ਉਹੀ ਜਪਨੇ ਹਾਂ। ਗੁਰੂ ਤੁਹਾਡੇ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਹੀਂ ਹੋ ਸਕਦੇ, punjabi ਸਾਨੂੰ ਵੀ ਆਉਂਦੀ ਹੈ, ਕੀ ਫਰਕ ਪੈ ਗਿਆ? ਗਿਆਨ ਭਰਿਆ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਗੁਰੂ ਧਾਰਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ। ਗਿਆਨ ਤੇ ਅਸੀਂ ਕਿਤਿਓਂ ਵੀ ਲੈ ਸਕਦੇ ਹਾਂ, ਗਿਆਨ ਗੀਤਾ ਵਿੱਚੋਂ ਵੀ ਸੁਣਿਆ ਜਾ ਸਕਦਾ ਹੈ। ਚਾਰ ਜਿਹੜੇ ਸ਼ਾਸਤਰ ਨੇ, ਚਾਰ ਵੇਦ ਨੇ, ਸ਼ਾਸਤਰ ਨੇ ਛੇ, ਸਤਾਈ ਸਿਮਰਤੀਆਂ ਨੇ, ਬਾਈਬਲ ਹੈ, ਕੁਰਾਨ ਹੈ, ਉਪਨਿਸ਼ਦ ਨੇ। ਗੀਤਾ ਦੋ ਪ੍ਰਕਾਰ ਦੀ, ਅਸ਼ਟਾਵਕਰ ਦੀ ਗੀਤਾ ਵੱਖਰੀ ਹੈ, ਦੁਨੀਆ ਦਾ ਸ੍ਰੇਸ਼ਟ ਗਿਆਨ ਹੈ ਉਹਦੇ ਵਿੱਚ। ਇੱਕ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਭਗਤਾਂ ਦੇ ਪ੍ਰਵਚਨ ਇਸ ਧਰਤੀ ਤੇ ਮੌਜੂਦ ਨੇ।
ਜਿਹਨੂੰ ਮਰਜ਼ੀ ਸੁਣ ਸਕਨੇ ਹਾਂ। ਸੁਣ ਕੇ ਇੱਕ ਭਰਮ ਪੈਦਾ ਹੁੰਦਾ ਕਿ ਪਹੁੰਚ ਗਏ, ਕਲਪਨਾ ਪੈਦਾ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਹੈ, ਅਸੀਂ ਸੁਣ ਕੇ ਕਹਾਂਗੇ ਸਾਨੂੰ ਗਿਆਨ ਮਿਲ ਗਿਆ, ਪਰ ਸਾਡਾ ਸਿਸਟਮ ਹੈ ਨਹੀਂ, ਸਾਡੇ ਕੋਲ ਗੁਰੂ ਸਾਡਾ ਹੈ ਨਹੀਂ। ਗੁਰੂ ਤਾਂ ਹੈ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਇਆ ਕਿ ਨਹੀਂ? ਯਾਦ ਰੱਖੋ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਗੁਰੂ ਸਨ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਨ, ਉਦੋਂ ਵੀ ਗੁਰੂ ਸਨ। ਗੁਰੂ ਗ੍ਰੰਥ ਸਾਹਿਬ ਕਿਹਾ ਹੈ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ, ਇਹ ਤਾਂ ਇੱਕ ਸਿਰਫ ਫਾਈਨਲ ਸਿਸਟਮ ਸੀ ਕਰਨਾ। ਗੁਰੂ ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੀ gurbani ਸੀ, ਗੁਰੂ ਅਰਜਨ ਦੇਵ ਜੀ ਦੇ ਸਮੇਂ ਤੇ ਪ੍ਰਕਾਸ਼ ਹੀ ਹੋ ਗਿਆ ਹਰਿਮੰਦਰ ਸਾਹਿਬ ਦੇ ਵਿੱਚ, ਪੂਰਾ ਤਖਤ ਲੱਗਦਾ ਸੀ, ਚੰਦੋਵਾ ਲੱਗਦਾ ਸੀ, ਬਿਲਕੁਲ ਸਤਿਕਾਰ ਹੁੰਦਾ ਸੀ। ਤੁਸੀਂ ਸੁਣਿਆ ਹੋਵੇਗਾ ਗੁਰੂ ਅਰਜਨ ਦੇਵ ਜੀ ਦੇ ਟਾਈਮ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਹੁੰਦਾ ਸੀ, ਗੁਰੂ ਅਰਜਨ ਦੇਵ ਜੀ ਜ਼ਮੀਨ ਤੇ ਸੌਂਦੇ ਰਹੇ ਦੋ ਸਾਲ ਸ਼ਹਾਦਤ ਤੋਂ ਪਹਿਲਾਂ। ਤਾਂ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਸੀ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸ਼ਬਦ ਨੂੰ ਗੁਰੂ ਧਾਰਨ ਕਰਨ ਵਾਸਤੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਲਿਆਉਣਾ ਪੈਂਦਾ ਸੀ। ਉਹਨਾਂ ਦਾ ਸਰੀਰ ਵਿੱਚ ਦੇਹ ਆਉਂਦੀ ਸੀ, ਬਿਲਕੁਲ ਸਾਫ਼ ਹੈ, ਕੋਈ ਓਹਲਾ ਨਹੀਂ ਹੈ, ਵਿੱਚ ਦੇਹ ਆਉਂਦੀ ਸੀ। ਗੁਰੂ ਨਾਨਕ ਦੇਵ ਜੀ ਸਿੱਖ ਨੂੰ ਕਹਿੰਦੇ ਸਨ, ਸਿੱਖਾ ਕਹੋ ਵਾਹਿਗੁਰੂ। ਉਹ ਵਾਹਿਗੁਰੂ ਕਹਿੰਦਾ ਸੀ ਤੇ ਸਿੱਖ ਡਾਇਰੈਕਟ ਸ਼ਬਦ ਨਾਲ ਜੁੜ ਜਾਂਦਾ ਸੀ। ਗੁਰੂ ਨਾਨਕ ਸਾਹਿਬ ਫਿਰ ਰਾਹ ਦੱਸ ਦਿੰਦੇ ਸਨ, ਕਹਿੰਦੇ ਸਨ ਜੁੜ ਹੁਣ ਸ਼ਬਦ ਦੇ ਨਾਲ, ਹੁਣ ਮੇਰਾ ਕੰਮ ਨਹੀਂ ਵਿੱਚ ਰਿਹਾ, ਤੂੰ ਆਪਣਾ ਕੰਮ ਕਰ, ਹੁਣ ਕਮਾ ਹੁਣ ਇਸ ਬਾਣੀ ਦੇ ਉਪਦੇਸ਼, ਹੁਣ ਤੂੰ ਸਿੱਧਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾ। ਜੇ ਇਹਦੀ ਉਦਾਹਰਨ ਲੈਣੀ ਹੋਵੇ ਤੇ ਇੱਕ ਉਦਾਹਰਨ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂ। ਗੁਰੂ ਨਾਨਕ ਦੇਵ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਸਿੱਖਾਂ ਨੂੰ, ਬਾਣੀ ਨਾਲ ਜੋੜਿਆ। ਗੁਰੂ ਅੰਗਦ ਦੇਵ ਜੀ ਨੇ ਫਿਰ ਉਸੇ ਬਾਣੀ ਨਾਲ, ਸ਼ਬਦ ਨਾਲ ਜੋੜਿਆ ਗੁਰਸਿੱਖਾਂ ਨੂੰ। ਸਰੀਰ ਗੁਰੂ ਅੰਗਦ ਦੇਵ ਜੀ ਦਾ ਵਿੱਚ ਆ ਗਿਆ। ਸਾਰੇ ਗੁਰੂ ਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਰਹੇ। ਤੇ ਗੁਰੂ ਰਾਮਦਾਸ ਜੀ ਨੇ ਤੇ ਕਹਿ ਵੀ ਦਿੱਤਾ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਪ੍ਰਤੱਖ ਗੁਰੂ ਕੌਣ ਹੈ? ਧਿਆਨ ਦੇਣਾ, ਇਹ ਸ਼ਬਦ ਬਹੁਤ ਮਹਿੰਗੇ ਨੇ। ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨੇ, ਗੁਪਤ ਗੁਰੂ ਨੇ। ਜੇ ਕੋਈ ਜਪੇਗਾ ਤੇ ਪ੍ਰਗਟ ਹੋ ਜਾਣਗੇ ਜੀਵਨ ਵਿੱਚ, ਨਹੀਂ ਤੇ ਸਿੱਖ ਆਪਣੀ ਥਾਂ ਤੇ ਗੁਰੂ ਆਪਣੀ ਥਾਂ। ਪ੍ਰਗਟ ਪ੍ਰਤੱਖ ਗੁਰੂ ਕੌਣ ਹੈ? ਪ੍ਰਤੱਖ ਗੁਰੂ ਕਿਹਨੂੰ ਕਿਹਾ ਹੈ? ਪ੍ਰਤੱਖ ਗੁਰੂ ਸੀ ਗੁਰੂ ਨਾਨਕ ਦੇਵ ਜੀ ਦੀ ਦੇਹ, ਗੁਰੂ ਅੰਗਦ ਦੇਵ ਜੀ ਦੀ ਦੇਹ। ਉਹ ਪ੍ਰਤੱਖ ਗੁਰੂ ਸੀ, ਉਹ ਬੋਲਦਾ ਸੀ, ਬੋਲ ਕੇ ਕਹਿੰਦਾ ਸੀ ਕਿ ਜੁੜੋ ਸ਼ਬਦ ਨਾਲ, ਜੁੜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ।
ਇਹ ਨਹੀਂ ਮੈਂ ਕਹਿ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਬੋਲਦੇ ਨਹੀਂ, ਬੋਲਦੇ ਉਹ ਹੀ ਸਨ, ਪਰ ਦੇਹ ਵਰਤੀ ਜਾਂਦੀ ਸੀ ਗੁਰੂ ਨਾਨਕ ਦੇਵ ਜੀ ਦੀ, ਦੇਹ ਵਿੱਚ ਆਉਂਦੀ ਸੀ। ਔਰ ਇਹਦੀ ਇੱਕ ਪੱਕੀ ਉਦਾਹਰਨ ਹੈ ਕਿ ਜਿਹੜੇ ਸਿੱਖ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਗੁਰੂ ਧਾਰਨ ਕੀਤਾ, ਬਾਬਾ ਬੁੱਢਾ ਜੀ ਦੀ ਉਦਾਹਰਨ ਲੈ ਲਈਏ, ਉਹਨਾਂ ਨੂੰ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਨਾਲ ਜੋੜ ਦਿੱਤਾ, gurbani ਨਾਲ ਜੋੜ ਦਿੱਤਾ, ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦਿੱਤਾ, ਤੇ ਉਹਨਾਂ ਨੇ ਦੇਹ ਸੰਕੋਚੀ ਤੇ ਗੁਰੂ ਅੰਗਦ ਦੇਵ ਜੀ ਵਿੱਚ ਉਹ ਸ਼ਬਦ ਟਿਕਾ ਦਿੱਤਾ। ਕਿਤੇ ਇਤਿਹਾਸ ਵਿੱਚ ਨਹੀਂ ਮਿਲਦਾ ਵੀ ਬਾਬੇ ਬੁੱਢੇ ਨੇ ਪਰਤ ਕੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਧਾਰਿਆ ਹੋਵੇ, ਗੁਰੂ ਅਮਰਦਾਸ ਜੀ ਨੂੰ ਕਿਹਾ ਹੋਵੇ ਵੀ ਫਿਰ ਦੀਕਸ਼ਿਤ ਕਰੋ, ਕਿਉਂਕਿ ਉਹ ਰਹੇ ਛੇ ਜਾਮਿਆਂ ਤੱਕ।